ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਦੋ ਟ੍ਰਿਕ ਲੈ ਕੇ ਆਏ। ਆਓ ਤੁਹਾਨੂੰ ਪਹਿਲੀ ਟ੍ਰਿਕ ਬਾਰੇ ਦੱਸਦੇ ਹਾਂ। ਤੁਸੀਂ ਇੱਕ ਲੈਣੀ ਆ ਬੋਤਲ ਤੇ ਉਸ ਦੇ ਉੱਪਰਲੇ ਹਿੱਸੇ ਨੂੰ ਲੈਣਾ ਕੱਟ ਲਓ। ਦੋਸਤੋ, ਦੇਖੋ ਤੁਹਾਡੇ ਸਾਹਮਣੇ ਇੱਕ ਹਿੱਸੇ ਨੂੰ ਮੈਂ ਕੱਟ ਲਿਆ ਤੇ ਹੁਣ ਲੈਣਾ ਇੱਕ ਸਟੀਲ ਬਰ। ਦੋਸਤੋ, ਕੀ ਹੁੰਦਾ ਕਿ ਜਦ ਆਪਾਂ ਸਟੀਲ ਬਰ ਨਾਲ ਭਾਂਡੇ ਸਾਫ਼ ਕਰਦੇ ਹਾਂ ਤਾਂ ਆਪਣੇ ਨਹੁੰਆਂ ਵਿੱਚ, ਹੱਥਾਂ ਵਿੱਚ ਬਹੁਤ ਜ਼ਿਆਦਾ ਵੱਜਦਾ ਹੈ ਤੇ ਜਲਦੀ ਵੀ ਖਰਾਬ ਹੋ ਜਾਂਦਾ ਹੈ। ਹੁਣ ਅਜਿਹਾ ਨਹੀਂ ਹੋਏਗਾ। ਤੁਸੀਂ ਕੀ ਕਰਨਾ ਕਿ ਜਿਹੜੇ ਆਪਾਂ ਬੋਤਲ ਉੱਪਰੋਂ ਕੱਟੀ, ਉਸ ਦੇ ਢੱਕਣ ਵਿੱਚ ਦੋ ਛੇਕ ਕਰ ਲੈਣੇ ਨੇ। ਸੂਈ ਦੀ ਮਦਦ ਦੇ ਨਾਲ ਜਾਂ ਕਿਸੇ ਵੀ ਤਿੱਖੀ ਚੀਜ਼ ਦੇ ਨਾਲ ਤੁਸੀਂ ਦੋ ਛੇਕ ਕਰ ਲੈਣੇ ਆ। ਫਿਰ ਲੈਣੀ ਇੱਕ ਡੋਰੀ ਤੇ ਉਸ ਡੋਰੀ ਨੂੰ ਸਟੀਲ ਬਰ ਦੇ ਵਿੱਚ ਦੀ ਲੰਘਾ ਲੈਣਾ, ਆਰ ਪਾਰ ਕਰ ਲੈਣਾ ਹੈ। ਲਓ ਦੋਸਤੋ, ਦੇਖੋ ਤੁਹਾਡੇ ਸਾਹਮਣੇ ਇਸ ਤਰ੍ਹਾਂ ਡੋਰੀ ਨੂੰ ਮੈਂ ਆਰ ਪਾਰ ਕਰ ਲਿਆ ਹੈ ਤੇ ਹੁਣ ਜਿਹੜਾ ਆਪਾਂ ਬੋਤਲ ਦੇ ਢੱਕਣ ਵਿੱਚ ਛੇਕ ਕਰੇ ਸੀਗੇ, ਉਸ ਦੇ ਵਿੱਚ ਦੀ ਇਸ ਧਾਗੇ ਨੂੰ ਲੰਘਾ ਕੇ ਉੱਪਰੋਂ ਚੰਗੀ ਤਰ੍ਹਾਂ ਗੰਢ ਦੇ ਦੇਣੀ ਆ ਤੇ ਜਿੰਨਾ ਵੀ ਸਟੀਲ ਬਰ ਬਾਹਰ ਹੈ ਉਸ ਨੂੰ ਹੱਥਾਂ ਦੇ ਨਾਲ ਸੈੱਟ ਕਰ ਲੈਣਾ, ਤਾਂ ਜੋ ਥੋੜ੍ਹਾ ਜਿਹਾ ਹੀ ਬਾਹਰ ਰੱਖਣਾ ਹੈ, ਜਿਸ ਨਾਲ ਭਾਂਡੇ ਵਧੀਆ ਸਾਫ਼ ਹੋਣਗੇ। ਉੱਪਰ ਜਿਹੜਾ ਬਚਿਆ ਹੋਇਆ ਧਾਗਾ ਉਸ ਨੂੰ ਕੈਂਚੀ ਦੀ ਮਦਦ ਦੇ ਨਾਲ ਕੱਟ ਲੈਣਾ ਹੈ। ਦੇਖੋ ਦੋਸਤੋ, ਹੁਣ ਤੁਹਾਡੇ ਸਾਹਮਣੇ ਹੀ ਆ। ਹੁਣ ਤੁਹਾਨੂੰ ਭਾਂਡੇ ਸਾਫ਼ ਕਰ ਦਿਖਾਉਂਦੇ ਆ। ਜੋ ਵੀ ਸਰਫ ਸਾਬਣ ਇਸ ਸਟੀਲ ਬਰ ਤੇ ਲਗਾ ਲੈਣਾ ਤੇ ਫਿਰ ਭਾਂਡੇ ਕਰਨੇ ਆ ਸਾਫ਼। ਦੇਖੋ ਤੁਹਾਡੇ ਸਾਹਮਣੇ ਇਹ ਭਾਂਡਿਆਂ ਦੇ ਉੱਪਰ ਉਵੇਂ ਸਰਫ ਲੱਗਿਆ ਮਹਿਸੂਸ ਹੋ ਰਿਹਾ ਕਿ ਭਾਂਡੇ ਸਾਫ਼ ਹੋ ਰਹੇ ਨੇ। ਦੋਸਤੋ, ਜਦ ਸਾਰੇ ਆਪਣੇ ਭਾਂਡੇ ਸਾਫ਼ ਹੋ ਜਾਣ ਤੇ ਇਸ ਸਟੀਲ ਬਰ ਨੂੰ ਪਾਣੀ ਦੇ ਨਾਲ ਧੋ ਕੇ ਸਾਫ਼ ਕਰਕੇ ਜਿਹੜਾ ਉੱਪਰ ਆਪਾਂ ਇਸ 'ਤੇ ਧਾਗਾ ਛੱਡਿਆ ਸੀ, ਉਸ ਦੇ ਇੱਕ ਹੈਂਗਰ ਦੇ ਨਾਲ ਟੰਗ ਸਕਦੇ ਹਾਂ। ਇਸ ਦੇ ਨਾਲ ਜੋ ਵੀ ਵਿੱਚ ਪਾਣੀ ਉਹ ਵੀ ਨਿਕਲ ਜਾਏਗਾ ਤੇ ਲੰਮਾ ਟਾਈਮ ਇਹ ਸਟੀਲ ਬਰ ਚੱਲੇਗਾ, ਨਾ ਹੀ ਜਲਦੀ ਟੁੱਟੇਗਾ ਤੇ ਨਾ ਹੀ ਹੁਣ ਹੱਥ ਹੋਣਗੇ ਖਰਾਬ। ਹੁਣ ਦੋਸਤੋ, ਤੁਹਾਨੂੰ ਅਗਲੀ ਟ੍ਰਿਕ ਬਾਰੇ ਦੱਸਦੇ। ਇਸ ਦੇ ਵਿੱਚ ਕੀ ਹੁੰਦਾ ਕਿ ਆਪਣੇ ਘਰ ਵਿੱਚ ਕਈ ਵਾਰ ਪਰਸ ਪਏ ਹੁੰਦੇ, ਵਾਧੂ ਵੀ ਪਏ ਹੁੰਦੇ ਨੇ ਤੇ ਉਸ ਦੀਆਂ ਪੋਕਟਾਂ ਹੁੰਦੀਆਂ ਦੋ ਵੱਡੀਆਂ ਵੱਡੀਆਂ ਦੋ ਪੋਕਟਾਂ ਹੁੰਦੀਆਂ ਨੇ। ਜਦ ਆਪਾਂ ਛੋਟਾ ਸਮਾਨ ਵਿੱਚ ਰੱਖ ਦਿੰਦੇ ਹਾਂ ਤਾਂ ਜਲਦੀ ਆਪਾਂ ਨੂੰ ਲੱਭਦਾ ਹੀ ਨਹੀਂ। ਹੁਣ ਤੁਸੀਂ ਇਸ ਨੂੰ ਪੋਕਟ, ਛੋਟੀ ਪੋਕਟ ਘਰ ਵਿੱਚ ਹੀ ਬਣਾ ਸਕਦੇ ਹੋ। ਉਸ ਦੇ ਲਈ ਦੋਸਤੋ ਤੁਸੀਂ ਕੀ ਕਰਨਾ ਕਿ ਇੱਕ ਲੈਣਾ ਛੋਟਾ ਜਿਹਾ ਪਰਸ, ਜਿਸ ਨੂੰ ਆਪਾਂ ਬਟੂਆ ਵੀ ਕਹਿ ਦਿੰਦੇ ਹਾਂ। ਕੋਈ ਵੀ ਆਪਣੇ ਘਰ ਵਿੱਚ ਪਿਆ ਹੈ ਪਰਸ ਛੋਟਾ ਜਿਹਾ, ਉਹ ਲੈ ਲਓ ਤੇ ਇੱਕ ਸੇਫਟੀ ਪਿੰਨ ਦੇ ਮਦਦ ਦੇ ਨਾਲ ਇਸ ਨੂੰ ਇਸ ਦੇ ਵਿੱਚ ਲਗਾ ਦਿਓ। ਅਗਰ ਦੋਸਤੋ ਤੁਸੀਂ ਟੈਂਪਰੇਰੀ ਲਗਾਉਣਾ ਹੈ ਤਾਂ ਤੁਸੀਂ ਇਸ ਨੂੰ ਸੇਫਟੀ ਪਿੰਨ ਨਾਲ ਲਗਾ ਲਓ। ਅਗਰ ਤੁਸੀਂ ਪਰਮਾਨੈਂਟ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਸੂਈ ਧਾਗੇ ਦੇ ਨਾਲ ਚੰਗੀ ਤਰ੍ਹਾਂ ਸਿਲਾਈ ਕਰਕੇ ਲਗਾ ਸਕਦੇ ਹੋ। ਦੋਸਤੋ, ਹੁਣ ਤੁਹਾਨੂੰ ਇੱਥੇ ਅਸੀਂ ਸੇਫਟੀ ਪਿੰਨ ਨਾਲ ਲਗਾ ਕੇ ਦਿਖਾ ਰਹੇ ਹਾਂ। ਇਸ ਤਰ੍ਹਾਂ ਥੋੜ੍ਹਾ ਜਿਹਾ ਦਬਾ ਕੇ ਜੇ ਲਗਾ ਦਿਓ ਤੇ ਦੇਖੋ ਹੁਣ ਨਾਲ ਚੰਗੀ ਤਰ੍ਹਾਂ ਇਹ ਛੋਟਾ ਜਿਹਾ ਪਰਸ ਚਿਪਕ ਗਿਆ ਹੈ, ਕੋਈ ਡਿੱਗਣ ਦਾ ਡਰ ਨਹੀਂ। ਜਦ ਆਪਾਂ ਚਾਹਾਂਗੇ ਤਾਂ ਇਸ ਨੂੰ ਹਟਾ ਵੀ ਸਕਦੇ ਹਾਂ, ਲਾਹ ਵੀ ਸਕਦੇ ਹਾਂ। ਹੁਣ ਜਿੰਨਾ ਵੀ ਆਪਣਾ ਛੋਟਾ ਸਮਾਨ ਆਪਾਂ ਇਸ ਛੋਟੇ ਪਰਸ ਵਿੱਚ ਪਾ ਸਕਦੇ ਹਾਂ, ਨਾਲੇ ਲੱਭਣ ਵਿੱਚ ਵੀ ਆਪਾਂ ਨੂੰ ਆਸਾਨੀ ਹੋਵੇਗੀ। ਤੁਹਾਨੂੰ ਇਹਨਾਂ ਦੋਵਾਂ ਵਿੱਚੋਂ ਕਿਹੜੀ ਟ੍ਰਿਕ ਵਧੀਆ ਲੱਗੀ ਹੈ, ਕਮੈਂਟ ਕਰਕੇ ਦੱਸੋ ਜੀ।